ਆਪਣੇ ਸਰਕਾਰ ਨੂੰ ਵੀ ਇਹ ਹੀ ਬੇਨਤੀ ਕਰਦੇ ਆਂ ਵੀ ਉਹ ਜਿਹੜਾ ਦਰਿੰਦਾ ਆ ਉਹਨੂੰ ਛੇਤੀ ਤੋਂ ਜੇ ਕਿ ਸਖਤ ਪਰ ਸਖਤ ਸਜ਼ਾ ਜਿਆਦੀ ਪੀਆ ਜਿਹੜੇ ਬਾਹਰੋਂ ਇਦਾਂ ਆਉਂਦੇ ਆ ਪ੍ਰਵਾਸੀ ਆਉਂਦੇ ਆ ਉਹਨਾਂ ਲਈ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ ਉਹਨਾਂ ਦੀ ਜਿਹੜੀ ਪੀਸੀ ਜੀ ਹੁੰਦੀ ਆ ਉਹ ਕਰਵਾ ਕੇ ਫੇਰ ਪੰਜਾਬ ਦੇ ਉਹਨਾਂ ਨੂੰ ਐਂਟਰ ਕਰਨ ਕਰਨ ਦੇਣਾ ਚਾਹੀਦਾ ਇਹ ਸ਼ਾਇਦ ਪਹਿਲਾਂ ਕੀਤਾ ਹੁੰਦਾ ਤਾਂ ਅੱਜ ਮੇਰਾ ਬੱਚਾ ਮੇਰੇ ਨਾਲ ਕੋਲ ਹੁੰਦਾ ਜੇ ਹੀ ਮੇਰੀ ਬੇਟੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਵੰਦੇ ਅੱਜ ਅਸੀਂ ਜਿਹੜਾ ਸਾਡਾ ਬੱਚਾ ਹਰਵੀਰ ਸਿੰਘ ਜਿਹਨਾਂ ਬਹੁਤ ਅਤਿੰਦਗੀ ਭਰਾ ਉਹਨਾਂ ਇਨਸੀਡੈਂਟ ਵਾਪਰਿਆ ਜਿੱਥੇ ਪੂਰਾ ਹਾਰਪੁਰ ਦੇ ਲੋਕ ਇਸ ਤੋਂ ਬਹੁਤ ਦੁਖੀ ਹੈ ਬੜਾ ਮਾਨਵ ਉਹਨਾਂ ਦਾ ਦੁੱਖੀ ਆ ਉੱਥੇ ਸਾਰੇ ਪੰਜਾਬ ਦੇ ਵਿੱਚ ਇਹ ਦੇਖ ਰਹੇ ਆ ਇੱਕ ਦੁੱਖ ਦੀ ਲਹਿਰ ਫੈਲ ਗਈ ਆ ਸਾਰੇ ਤੇ ਜਿਹੜੀ ਆ ਇੱਕ ਅੰਤਮ ਰਸਮਾਂ ਹੁੰਦੀ ਆ ਆ ਉਹਦੇ ਵਿੱਚ ਉਸ ਬੱਚੇ ਦੇ ਨਮਿਤ ਅਸੀਂ ਸੁਖਮੀ ਸਾਹਿਬ ਜੀ ਦਾ ਬਾਣ ਕੀਰਤਨ ਤੇ ਸਮਾਗਮ ਕਰ ਰਹੇ ਆ ਤੇ ਉਸ ਤੋਂ ਬਾਅਦ ਇੱਕ ਵੱਡਾ ਜਿਹੜਾ ਪ੍ਰੋਟੈਸਟ ਆ ਉਹ ਕੀਤਾ ਜਾਊਗਾ ਸਾਡੇ ਨਾਲ ਰਾਜਨੀਤਿਕ ਧਾਰਮਿਕ ਸਮਾਜਿਕ ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਸਾਡੇ ਨਾਲ ਬੈਠੇ ਹੋਏ ਆ ਤੇ ਇਹ ਜਿਹੜਾ ਤਣਾਣਾ ਧਾਰਾ ਵਾਪਰਿਆ ਆ ਇਹਦੇ ਸਬੰਧ ਦੇ ਵਿੱਚ ਹੁਣ ਸਾਰਾ ਪੰਜਾਬ ਉੱਠ ਖੜਿਆ ਆ ਪ੍ਰਵਾਸੀਆਂ ਦੇ ਖਿਲਾਫ ਤੇ ਅਸੀਂ ਜਿਹੜੀ ਆ ਪੰਜਾਬ ਗਵਰਨਮੈਂਟ ਤੋਂ ਡਿਮਾਂਡ ਕਰਦੇ ਆ ਵੀ ਪੰਜਾਬ ਗਵਰਨਮੈਂਟ ਪ੍ਰਵਾਸੀਆਂ ਦੇ ਸਵੰਦ ਦੇ ਵਿੱਚ ਇੱਕ ਸਖਤ ਕਾਨੂੰਨ ਲੈ ਕੇ ਆਵੇ ਜਿਹਦੇ ਵਿੱਚ ਸਭ ਤੋਂ ਪਹਿਲਾਂ ਕੋਈ ਵੀ ਜਿਹੜਾ ਪ੍ਰਵਾਸੀ ਪੰਜਾਬ ਦੇ ਵਿੱਚ ਐਂਟਰ ਕਰਦਾ ਉਹਦਾ ਰਿ ਜਿਹੜਾ ਕ੍ਰਿਮੀਨਲ ਰਿਕਾਰਡ ਆ ਉਹ ਚੈੱਕ ਹੋਣਾ ਚਾਹੀਦਾ ਉਹਦਾ ਕ੍ਰਿਮੀਨਲ ਰਿਕਾਰਡ ਚੈੱਕ ਹੋਣ ਤੋਂ ਬਾਅਦ ਹੀ ਜਿਹੜੀ ਅਗਲੀ ਗੱਲ ਤੈਅ ਹੋਊਗੀ ਉਹਨਾਂ ਦੀ ਪੰਜਾਬ ਦੇ ਵਿੱਚ ਜਿੱਦਾਂ ਬਾਕੀ ਸੂਬਿਆਂ ਤੋਂ ਬਹੁਤਾਂ ਤੋਂ ਭਾਰਤ ਦੇ ਸੂਬਿਆਂ ਦੇ ਵਿੱਚ ਜਿਹੜਾ ਆ ਪ੍ਰਵਾਸੀਆਂ ਦੇ ਸਬੰਧ ਦੇ ਵਿੱਚ ਜਿਹੜੇ ਵੱਖ-ਵੱਖ ਕਾਨੂੰਨ ਬਣੇ ਹੋਏ ਆ ਤੇ ਅਸੀਂ ਇਹ ਡਿਮਾਂਡ ਕਰਦੇ ਆ ਵੀ ਉਹਨਾਂ ਦੇ ਉੱਤੇ ਜਿਹੜੀਆਂ ਜ਼ਮੀਨਾਂ ਖਰੀਦਣ ਤੇ ਪਾਬੰਦੀ ਲੱਗਣੀ ਚਾਹੀਦੀ ਕੋਈ ਪ੍ਰਵਾਸੀ ਐ ਨਾ ਹੋਵੇ ਵੀ ਆਵੇ ਤੇ ਕੁਛ ਮਹੀਨਿਆਂ ਦਿਨਾਂ ਦੇ ਵਿੱਚ ਉਹ ਇੱਥੇ ਜ਼ਮੀਨਾਂ ਖਰੀਦ ਲਵੇ ਜਾਇਦਾ ਇਹ ਨਹੀਂ ਤਾਂ ਹੋਣਾ ਚਾਹੀਦਾ ਨੌਕਰੀਆਂ ਦੇ ਵਿੱਚ ਪਰਸੈਂਟੇਜ ਤੈਹ ਹੋਣੀ ਚਾਹੀਦੀ ਆ ਦੇਖੋ ਅਸੀਂ ਦੇਖ ਰਹੇ ਆ ਵੀ ਕਿਤੇ ਤਾਂ ਕੋਈ ਫੈਕਟਰੀ ਆ ਉਹਦੇ ਵਿੱਚ 100% ਜਿਹੜਾ ਆ ਉਹ ਬਾਹਰਲੇ ਬੰਦਾ ਕੰਮ ਕਰ ਰਿਹਾ ਉਹਦੇ ਵਿੱਚ ਪੰਜਾਬੀ ਨੂੰ ਕੋਈ ਥਾਂ ਨਹੀਂ ਮਿਲ ਰਹੀ ਇਹ ਵੀ ਗੱਲ ਤੈਹ ਹੋਣੀ ਚਾਹੀਦੀ ਆ ਵੀ ਕਿੰਨੇ ਪਰਸੈਂਟ ਇਹਦਾ ਘੱਟ ਤੋਂ ਘੱਟ 75% ਜਿਹੜੀ ਪ੍ਰਾਈਵੇਟ ਜਿਹੜੀਆਂ ਫਰਮਾਂ ਆ ਇੱਥੇ ਚੱਲਦੇ ਫੈਕਟਰੀਆਂ ਚੱਲਦੀਆਂ ਉਹਦੇ ਵਿੱਚ ਜਿਹੜੀ ਆ ਉਹ ਇੱਥੇ ਦੇ ਲੋਕ ਇੱਥੇ ਦੇ ਜਿਹੜੀ ਲੇਬਰ ਆ ਉਹ ਭਰਤੀ ਹੋਣੀ ਚਾਹੀਦੀ ਆ ਜਿਹੜੀਆਂ ਰੇੜੀਆਂ ਆ ਉਹ ਲਾਇਸੈਂਸ शुदा ਹੋਣਾ ਚਾਹੀਦਾ ਇਹ ਨਹੀਂ ਹੈਗਾ ਵੀ ਰਾਤ ਨੂੰ ਕੋਈ ਆਇਆ ਇੱਥੇ ਤੇ ਸਵੇਰ ਨੂੰ ਇੱਥੋਂ 5000 ਦੀ ਰੇੜੀ ਖਰੀਦੀ ਤੇ ਚਾਰ ਚੀਜ਼ਾਂ ਉੱਤੇ ਰੱਖੀਆਂ ਤਾਂ ਉਹ ਵੇਚਣ ਲੱਗ ਗਿਆ ਫੇਰ ਨਜਾਇਜ਼ ਕਬਜ਼ੇ ਹਟਨੇ ਚਾਹੀਦੇ ਜਿੰਨਾ ਤੁਸੀਂ ਦੇਖੋ ਹਿਸ਼ਾਰਪੁਰ ਤੋਂ ਟਾਂਡੇ ਨੂੰ ਚਲ ਜਿਓ ਦੂਸਰੇ ਨੂੰ ਚਲ ਜਿਓ ਜਿੰਨੀ ਆਲੇ ਦੁਆਲੇ ਰੋਡ ਤੇ ਜਗਾ ਉਹਨਾਂ ਉੱਤੇ ਵੱਖ-ਵੱਖ ਖੂਂਜਿਆਂ ਦੇ ਉੱਤੇ ਜਿਹੜੀ ਆ ਸਰਕਾਰੀ ਜਗਾ ਦੇ ਉੱਤੇ ਇਹਨਾਂ ਨੇ ਆਪੋ ਆਪਣੇ ਕਾਰੋਬਾਰ ਸ਼ੁਰੂ ਕੀਤੇ ਹੋਏ ਆ ਐਡੇ ਪ੍ਰਕਾਈ ਪ੍ਰਾਈਵੇਟ ਜਗਾ ਦੇ ਉੱਤੇ ਵੀ ਕੀਤੇ ਹੋਏ ਆ ਜਿਹੜੀ ਪ੍ਰਾਈਵੇਟ ਜਗਾ ਦੇ ਉੱਤੇ ਕੋਈ ਕਾਰੋਬਾਰ ਆ ਉਹ ਬੰਦਾ ਉਹਨਾਂ ਨਾਲ ਜਿਹੜਾ ਆ ਤਰਾਇਨਾਮਾ ਕਰੇ ਮਲਸ ਹਰ चीज ਇਨਲੀਗਲਾਈਜ਼ ਹੋਣੀ ਚਾਹੀਦੀ ਆ ਜਿਹੜੇ ਪਰਵਾਸੀਆਂ ਦੇ ਸਵਾਨ ਦੇ ਵਿੱਚ ਫਿਰ ਵੋਟਾਂ ਦਾ ਅਧਿਕਾਰ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਕਿਉਂਕਿ ਅਸੀਂ ਪੰਜਾਬ ਦੇ ਵਸਿੰਦੇ ਆ ਸਾਨੂੰ ਪਤਾ ਸਾਡੀ ਕਿੰਨੀਆਂ ਪ੍ਰੋਬਲਮਸ ਆ ਉਹਦੇ ਹਿਸਾਬ ਨਾਲ ਸਰਕਾਰਾਂ ਜਿਹੜੀਆਂ ਚੁਣੀਆਂ ਜਾਂਦੀਆਂ ਤੇ ਜਿਹੜਾ ਇੱਕ ਪ੍ਰਵਾਸੀ ਆਇਆ ਉਹਨੂੰ ਕੀ ਪਤਾ ਇੱਥੇ ਦਾ ਜਾਂ ਉਹ ਕੋਈ 25 30 ਸਾਲ ਰਿਹਾ ਹੋਵੇ ਉਹਨੂੰ ਪਤਾ ਹੋਵੇ ਇੱਥੇ ਤੇ ਮੁੱਦਿਆਂ ਦਾ ਉਹ ਜਾਣੂ ਹੋਵੇ ਤਾਂ ਤਾਂ ਉਹ ਕੋਈ ਕਰੇ ਗੱਲ ਪਰ ਇੱਥੇ ਆਂਦੇ ਹੀ ਉਹ ਇਹ ਕੋਸ਼ ਅਧਾਰੇ ਇੰਦਾਂ ਦੇ ਚੱਲਦੇ ਜਿਹੜੇ 4000 ਰੁਪਏ ਲੈਂਦੇ ਆ ਉਹ ਆਧਾਰ ਕਾਰਡ ਬਣ ਜਾਂਦੇ ਜਿਹੜਾ ਮਰਜੀ ਜਾ ਕੇ ਬਣਾ ਲਵੇ ਉਹਣਾ ਤੋਂ ਉੱਤਰ ਵੀ ਆ ਇੱਧਰ ਵੀ ਆ ਜਿਹੜੀ ਗੱਲ ਉਹ ਰਾਹੁਲ ਗਾਂਧੀ ਵੀ ਕਰਦਾ ਨਾ ਫਰਜੀ ਬਾੜੇ ਦੀ ਵੋਟਾਂ ਦੀ ਉਹ ਇਹ ਪੰਜਾਬ ਦੇ ਵਿੱਚ ਵੀ ਵੋਟ ਬੱਡਾ ਫਰਜੀ ਬਾੜਾ ਚੱਲਣ ਡਿਆ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਬੰਦੇ ਆ ਇਹਨਾਂ ਨੇ ਵੋਟਰ ਕਾਰਡ ਬਣਾਏ ਹੋਏ ਆ ਆਪਣੀਆਂ ਸਟੇਟਾਂ 'ਚ ਵੀ ਪੰਜਾਬ ਦੀਆਂ 'ਚ ਵੀ ਇਹ ਵੋਟਰ ਕਾਰਡ ਆਧਾਰ ਕਾਰਡ ਨੀਲੇ ਕਾੜ ਇਹਨਾਂ ਚੀਜ਼ਾਂ ਤੇ ਪਵੰਦੀ ਲੱਗਣੀ ਚਾਹੀਦੀ ਆ ਜਿਹੜੇ ਬੰਦੇ ਆਂਦੇ ਆ ਚੱਲ ਜਾਂਦੇ ਆ ਉਹਨਾਂ ਦੇ ਲੇਬਰ ਕਾਰਡ ਬਣਨੇ ਚਾਹੀਦੇ ਆ ਦੇਖੋ ਹੈਲਥ ਕਾਰਡ ਬਣਨੇ ਚਾਹੀਦੇ ਹੈਲਥ ਦੇ ਸੰਬੰਧ ਕਿੰਨੀਆਂ ਕਿਉਂਕਿ ਸਾਰੇ ਬੰਦੇ ਜਿਹੜੇ ਆ ਅਲੱਗ-ਅਲੱਗ ਤਰ੍ਹਾਂ ਦੇ ਨਸ਼ੇ ਕਰਦੇ ਆ ਉਹਨਾਂ ਦੇ ਹੈਲਥ ਕਾਰਡ ਬਣਨੇ ਚਾਹੀਦੇ ਕਿਉਂਕਿ ਪੰਜਾਬ ਇਹਨਾਂ ਸਾਰੀਆਂ ਗੱਲਾਂ ਤੋਂ ਪ੍ਰਭਾਵਿਤ ਆ ਹੁਣ ਸਾਡੇ ਬੱਚਾ ਉਹਨਾਂ ਜੋ ਦਰਿੰਦਗੀ ਹੋਈ ਆ ਉਹਦੇ ਖੂਨ ਨੇ ਪੰਜਾਬ ਦੇ ਵਿੱਚ ਇਨਕਲਾਬ ਲੈ ਕੇ ਆਊਗਾ ਅਸੀਂ ਇਹ ਨਹੀਂ ਕਹਿੰਦੇ ਵੀ ਸਾਰੇ ਭਈਏ ਲੜਾ ਦਿਓ ਅਸੀਂ ਕਹਿੰਦੇ ਕਾਨੂੰਨੀ ਹੋਵੇ ਇਸ ਤੋਂ ਪਹਿਲਾਂ ਕਿ ਪੰਜਾਬ ਦੇ ਵਿੱਚ ਮਾਹੌਲ ਵਿਗੜੇ ਖਰਾਬ ਹੋਵੇ ਪੰਜਾਬ ਗਵਰਨਮੈਂਟ ਨੂੰ ਅੱਗੇ ਆਣਾ ਚਾਹੀਦਾ ਇਹ ਉਹਨਾਂ ਨੂੰ ਇਸ ਸੰਬੰਧੇ ਸਖਤ ਕਾਨੂੰਨ ਲੈ ਕੇ ਆਉਣਾ ਚਾਹੀਦਾ ਤਾਂ ਕਿ ਇਹ ਬੱਚਾ ਆ ਸਾਡੇ ਕੋਲ ਮਾਂ ਦੇ ਬੈਠਿਆ ਇਹ ਇਹਨਾਂ ਦਾ ਬੱਚਾ ਨਹੀਂ ਉਹ ਪੰਜਾਬ ਦਾ ਬੱਚਾ ਆ ਉਹ ਸਾਡਾ ਖੂਨ ਸੀ ਪੰਜਾਬ ਦਾ ਤੇ ਉਹ ਪੰਜਾਬ ਦਾ ਖੂਨ ਜਰੂਰ ਰੰਗ ਲੈ ਕੇ ਆਊਗਾ ਅਸੀਂ ਚਾਹੁੰਦੇ ਆ ਕਿ ਇੱਥੇ ਜਿਹੜੇ ਪ੍ਰਵਾਸੀ ਉਹਨਾਂ ਦੇ ਸਵਾਨ ਦੇ ਸਖਤ ਕਾਨੂੰਨ ਬਣੇ ਉਸ ਸਵਾਨ ਦੇ ਵਿੱਚ 20 ਤਰੀਕ ਦਿਨ ਸ਼ਨੀਵਾਰ ਗੁਰਦੁਆਰਾ ਸਿੰਘ ਸਵਾ ਇੱਥੇ ਅੰਤਮ ਅਰਦਾਸ ਕੀਤੀ ਜਾਊਗੀ ਉਸ ਤੋਂ ਉਪਰੰਤ ਜਿਹੜੇ ਵੱਖ-ਵੱਖ ਆਗੂ ਆ ਸੰਬੋਧਨ ਕਰਨਗੇ ਤੇ ਇੱਕ ਵੱਡਾ ਜਿਹੜਾ ਆ ਉਹ ਇੱਥੋਂ ਮਾਰਚ ਅਸੀਂ ਟੱਡਾਂਗੇ ਸਰਕਾਰ ਨੂੰ ਜਗਾਣਾ ਚਾਹੁੰਦੇ ਆ ਉਹ ਜਾਗੇ ਤੇ ਉਹ ਪੰਜਾਬੀਆਂ ਦੇ ਹੱਕਾਂ ਦੀ ਰਾਖੀ ਕਰੇ ਜਿਹੜਾ ਟਾਈਮਿੰਗ ਆ ਉਹ ਇਹ ਕੀਰਤਨ ਦਾ ਟਾਈਮ ਜਿਹੜਾ ਹੈਗਾ ਆ ਉਹ ਦਾ 11 ਤੋਂ 12 ਵਜੇ ਦਾ ਆ ਉਸ ਤੋਂ ਬਾਅਦ 12 ਵਜੇ ਤੋਂ ਬਾਅਦ ਜਿਹੜਾ ਆ ਉਹ ਬੁਲਾਰੇ ਜਿਹੜੇ ਬੋਲਣਗੇ ਪਾਕਵਾਕਾ ਆਗੂ ਜਿਹੜੇ ਪੂਰੇ ਪੰਜਾਬ ਚੋਂ ਆਏ ਹੋਣਗੇ ਉਹ ਆਪਣੀ ਗੱਲ ਰੱਖਣਗੇ ਉਸ ਤੋਂ ਬਾਅਦ ਅਸੀਂ 2 ਵਜੇ ਦੇ ਲਗਭਗ ਇੱਥੋਂ ਇੱਕ ਵੱਡਾ ਕਾਫਲਾ ਜੜਾਇਆ ਉਹ ਕੱਢਾਂਗੇ ਉਹ ਕੱਢਣ ਦਾ ਇਹੀ ਮੈਸੇਜ ਆ ਵੀ ਸਰਕਾਰ ਜਾਗੇ ਉਹ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੀ ਰਾਖੀ ਕਰੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਮੇਰੇ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਨੋਵਲ ਜੀ ਜੀ ਨੇ ਆਪਾਂ ਨੂੰ ਸਾਰਾ ਪ੍ਰੋਗਰਾਮ ਦੱਸ ਦਿੱਤਾ ਹੈ ਲੇਕਿਨ ਉਹਦੇ ਵਿੱਚ ਮੈਂ ਇਹ ਗੱਲ ਕਲੀਅਰ ਕਰ ਦੇਵਾਂ ਕਿ ਸਾਨੂੰ ਜਿਹੜਾ ਇਹ ਅੰਤਮ ਅਰਦਾਸ ਵਾਲਾ ਪ੍ਰੋਗਰਾਮ ਹੈ ਇਹਦਾ ਨਹੀਂ ਸੀ ਪਤਾ ਤੇ ਸਾਡੀਆਂ तकरीबन 8 ਤੋਂ 10 ਜਿਹੜੀਆਂ ਜਥੇਬੰਦੀਆਂ ਜਿਹੜੀਆਂ ਸਮਾਜਿਕ ਧਾਰਮਿਕ ਤੇ ਸਮਾਸ਼ੀ ਵੀ ਜਥੇਬੰਦੀਆਂ ਸਾਂਝ ਜਥੇਬੰਦੀਆਂ ਉਹਨਾਂ ਨੇ ਫਿਰ ਹਲਕੇ ਇਹ ਪ੍ਰੋਗਰਾਮ ਲਿਖਿਆ ਸੀ ਜਿਹਦੇ ਵਿੱਚ ਸਾਬਜਾਦਾ ਬਾਬਾ ਫਤਿਹ ਸਿੰਘ ਤਾਲਨਾ ਦਲ ਬਜਵਾੜਾ ਦੇ ਮੁਖੀ ਬਾਬਾ ਗੁਰਦੇਵ ਸਿੰਘ ਜੀ ਉਹ ਕਰਤਾ-ਤਾਤਾ ਸਨ ਪਰ ਅੱਜ ਫਿਰ ਇਹਨਾਂ ਦਾ ਜਿਹੜਾ ਸਨੇਹਾ ਮਿਲਿਆ ਕਿਉਂਕਿ ਦਰਦ ਸਾਨੂੰ ਇੱਕੋ ਹੀ ਹੈ ਪਲੇਟਫਾਰਮ ਜਿਹੜਾ ਸਾਡਾ ਇੱਕੋ ਹੀ ਹੈ ਤੋ ਮੈਂ ਆਪਣੇ ਵੱਲੋਂ ਆਪਦੇ মিডিਅਮ ਦੇ ਰਾਹੀਂ ਇਹ ਆਪਣੀਆਂ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਪ੍ਰੋਗਰਾਮ ਅਸੀਂ ਇੱਕੋ ਹੀ ਦੇਣਾ ਮੈਂ ਹੁਣ ਸੰਗਤਾਂ ਨੂੰ ਇਹ ਅਪੀਲ ਕਰਦਾ ਕਿ ਜਿਹੜਾ 20 ਤਰੀਕ ਦੇ ਛੰਨੀਵਾਰ ਨੂੰ ਅਸੀਂ ਰੋਸ਼ਨ ਗਰਾਊਂਡ ਵਿਖੇ ਪ੍ਰੋਗਰਾਮ ਰੱਖਿਆ ਸੀ ਉਹ ਜਿਹੜਾ ਪ੍ਰੋਗਰਾਮ ਆ ਇੱਥੇ ਗੁਰਦੁਆਰਾ ਸਿੰਘ ਸਭਾ ਵਿਖੇ ਹੀ ਇੱਕ ਕੋਈ ਥਾਂ ਦੇ ਉੱਤੇ ਇਹ ਜਿਹੜਾ ਕੀਤਾ ਜਾਵੇਗਾ ਜਿਵੇਂ ਜਿਵੇਂ ਇਹਨਾਂ ਨੇ ਪ੍ਰੋਗਰਾਮ ਲਿਖਿਆ ਉਹਦੇ ਵਿੱਚ ਅਸੀਂ ਵੱਧ ਚੜ ਕੇ ਸਾਰੇ ਸ਼ਮੂਲੀਅਤ ਕਰਾਂਗੇ ਸ਼ਰਦਾ ਦੇ ਪੁਲ ਜਿਹੜੇ ਭੇਟ ਕਰਨ ਤੋਂ ਉਪਰੰਤ ਜਿਹੜਾ ਮਾਰਚ ਆ ਉਹ ਇੱਕ ਵੱਡੇ ਕਾਫਲੇ ਦੇ ਵਿੱਚ ਜਿਹੜਾ ਇਥੋਂ ਝਲ ਕੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਜਿਹੜਾ ਮੰਗ ਪੱਤਰ ਦਿੱਤਾ ਜਾਣਾ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜੀਆਂ ਜੜੀਆਂ ਤਣਾਉਣੀਆਂ ਹਰਕਤਾਂ ਜਾਂ ਪੰਜਾਬ ਦੇ ਸੂਬੇ ਨੂੰ ਕੋਈ ਲੰਬੂ ਲਾਉਣੇ ਵਾਲੀਆਂ ਜਿਹੜੀਆਂ ਗੱਲਾਂ ਜਾਂ ਸਰਕਾਰ ਦੇ ਜਿਹੜੇ ਮਾੜੇ ਮਨਸੂਬੇ ਆ ਉਹ ਅਸੀਂ ਹੁਣ ਪੂਰੇ ਨਹੀਂ ਹੁੰਦੇ ਨੇ ਸੋ ਇਸ ਕਰਕੇ ਸਾਰੇ ਸਾਥੀਆਂ ਨੂੰ ਆਪਣੇ ਨੂੰ ਬੇਨਤੀ ਕਰਦਾ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਤੇ ਆਪਾਂ 20 ਤਰੀਕ ਨੂੰ ਦਿਨ ਸ਼ਨੀਵਾਰ ਨੂੰ ਇੱਥੇ ਗੁਰਦੁਆਰਾ ਸਿੰਘ ਸਭਾ ਵਿਖੇ ਪਹੁੰਚ ਕੇ ਇਕੱਠੇ ਹੋ ਕੇ ਜਿਹੜਾ ਅਗਲਾ ਪ੍ਰੋਗਰਾਮ ਉਹ ਲੀਕਾਂਗੇ